ਲੋ ਮਿੱਤਰੋ, ਹੋਰ ਸੁਣਾਓ ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਚਲੋ ਚੱਲਦੇ ਹਾਂ, ਅੱਜ ਤਿਆਰੀ ਹੋ ਰਹੀ ਹੈ ਰਸੋਈ ਦੇ ਵਿੱਚ, ਜ਼ਿਆਦਾ ਸਮਾਂ ਨਾ ਲੈਂਦੇ ਹੋਏ। ਚੈੱਕ ਕਰੋ ਕੀ ਬਣਦਾ ਪਿਆ ਹੈ।
ਗੋਭੀ ਵਾਲੇ ਪਕੌੜੇ।
ਅੱਜ ਤਿਆਰ ਹੋਣ ਚੱਲੇ ਆ ਗੋਭੀ।
ਬੋਇਲ ਕਰ ਲਏ ਅਸੀਂ, ਹੁਣ ਅਸੀਂ ਲੱਗੇ ਆ ਕੱਢਣ।
ਜਿਹੜੀ ਬੋਇਲ ਕਰ ਲਈ ਆ ਜੀ,
ਕਿਉਂਕਿ ਉਦਾਂ ਕੱਢੀਏ ਤਾਂ ਫਿਰ ਕੱਚੀ ਕੱਚੀ ਰਹਿੰਦੀ, ਹੁਣ ਬਣਾਈਏ ਤਾਂ ਵਧੀਆ ਬਣਦਾ।
ਨਾਲੇ ਵੈਸੇ ਵੀ ਨਾ ਜਿਹੜਾ ਹੁੰਦਾ ਵਾ।
ਇਹ ਦੇਖੋ, ਬੋਇਲ ਹੋ ਚੁੱਕੀ ਹੈ। ਹੁਣ ਇਹ ਠੰਡੀ ਹੋ ਜਾਂਦੀ ਹੈ ਤੇ ਫਿਰ ਆਪਾਂ ਪਕੌੜੇ ਕੱਢਦੇ।
ਹਾਂਜੀ, ਅਗਲਾ ਪ੍ਰੋਸੈਸ ਜਾਰੀ ਕਰਤੇ। ਵੇਸਣ ਘੋਲ ਲਿਆ ਜੀ।
ਇਹ ਹਾਂਜੀ, ਇੱਧਰ ਬਸ ਹੁਣ ਇੱਧਰ ਲੱਗੇ ਆ ਕੱਢਣ, ਕੱਢਣ ਦੀ ਤਿਆਰੀ ਹੋਣ ਲੱਗੀ ਅੱਜ।
ਹਾਂਜੀ, ਤੇ ਸਮਰ ਨੇ ਜਾਣਾ ਅਕੈਡਮੀ ਤੇ
ਉਹ ਕਹਿੰਦਾ ਸੀ ਅੱਜ ਮੈਂ ਪਕੌੜੇ ਹੀ ਛਕ ਕੇ ਜਾਣੇ।
ਪਕੌੜੇ ਛੱਕ ਕੇ ਫਿਰ।
ਪਹਿਲਾਂ ਬ੍ਰੈਡ ਦੀ ਡਿਮਾਂਡ ਸੀ, ਫਿਰ ਬ੍ਰੈਡ ਵਾਲੇ ਛੱਡ ਕਹਿੰਦਾ ਗੋਭੀ ਵੇਖ ਲਈ, ਗੋਭੀ ਵਾਲੇ ਆਂਦਾ ਚਲੋ।
ਅਹ ਚਲੋ ਬਣਾ ਲਓ ਫਿਰ।
ਫੁਲਕੇ ਤੇ ਬਣਾਏ ਨਹੀਂ ਅੱਜ ਗੋਭੀ ਵਾਲੇ, ਤੇ ਉਹਨੇ ਵੇਖ ਲਈ ਗੋਭੀ, ਆਂਦਾ ਗੋਭੀ ਵਾਲੇ ਪਕੌੜੇ ਬਣਾ ਲਓ। ਚੱਲ ਤੂੰ ਜਿੱਦਾਂ ਕਹਿੰਦਾ ਓਦਾਂ ਕਰ ਲੈਂਦੇ।
ਲਓ ਜੀ, ਇੱਧਰ ਹੋਣ ਡਿਆ ਤੇਲ ਗਰਮ, ਗਰਮ ਹੋ ਚੁੱਕਾ ਹੈ। ਅਸੀਂ ਵੇਟ ਕਰਦੇ ਪਏ ਥੋੜਾ ਚੰਗੀ ਤਰ੍ਹਾਂ ਹੋ ਜਾਵੇ। ਇੱਧਰ ਮੈਰੀਨੇਸ਼ਨ ਹੋ ਰਹੀ ਹੈ ਗੋਭੀ ਦੀ। ਸੋ ਮੈਰੀਨੇਸ਼ਨ ਹੋ ਕੇ
ਮੈਂ ਨਮਕ ਵਗੈਰਾ ਚੜ ਜਾਏਗਾ।
ਤੇ ਫਿਰ ਸਿੱਧਾ ਜਾਏਗਾ ਨਹਾਣੇ।
ਹੂੰ। ਅਜੇ ਅਜੇ ਸਰਫ ਚ ਭਿਓਏ ਆ, ਫਿਰ ਇਹਨਾਂ ਨੂੰ ਕੱਢਾਂਗੇ।
ਸਿੱਧਾ ਆਹੋ। ਤੋ ਦੂਸਰਾ ਨਹੀਂ ਜਿੱਦਾਂ ਕਿ ਇਹਨਾਂ ਨੂੰ ਵੇਸਣ ਵੂਸਣ ਕੱਢ ਲੈਂਦੇ ਆ, ਫਿਰ ਗੋਭੀ ਵਿੱਚ ਪਾ ਲੈਂਦੇ ਆ।
ਹਾਂ, ਇਹ ਦੇਖ, ਇੱਥੇ ਆਪਾਂ ਬੇਸਨ ਚ ਪਾ ਲਏ ਨੇ, ਹੁਣ ਇਹ ਆਪਾਂ ਤੇਲ ਵਿੱਚ ਪਾਵਾਂਗੇ ਤੇ ਇਹਨਾਂ ਦੀ ਛੂ ਛੂ ਮਰਾਵਾਂਗੇ।
ਹਾਂ, ਇਹਨਾਂ ਨੂੰ ਨਹਾਉਣ ਚੱਲੇ ਆ।
ਇੱਧਰ ਆਪਾਂ ਤੇਲ ਸਾਡਾ ਗਰਮ ਹੋ ਚੁੱਕਾ ਹੈ, ਹੁਣ ਆਪਾਂ ਇਹਨਾਂ ਨੂੰ ਤੇਲ ਵਿੱਚ ਭਿਓਵਾਂਗੇ। ਇਹ ਫਿਰ ਨਾਲ ਛੂ ਛੂ ਕਰਨਗੇ ਤੇ ਤੁਹਾਨੂੰ ਵੀ ਨਾਲ ਵਿਖਾਵਾਂਗੇ ਪੂਰੇ ਅੱਛੇ ਤਰੀਕੇ ਦੇ ਨਾਲ।
ਗੋਭੀ ਵਾਲੇ ਪਕੌੜੇ ਨਹਾਉਣ ਚੱਲੇ ਆ।
ਆ ਜਾਓ ਤੁਸੀਂ ਵੀ, ਤੁਸੀਂ ਵੀ ਖਾ ਸਕਦੇ ਜੇ।
ਸੋ ਹੁਣ ਲਾਲ ਹੋ ਜਾਣੇ ਹੁਣੇ। ਸੋ ਸਮਰ ਜੀ ਆਉਣ ਲੱਗੇ ਆ ਥੱਲੇ। ਸੋ ਉਹਨੂੰ ਮੈਂ ਕਹਿ ਕੇ ਲੈ ਗਿਆ, ਖੇਡਣ ਡਿਆ ਸੀਗਾ ਬੱਚਿਆਂ ਨਾਲ, ਉਹ ਆ ਗਿਆ ਜੀ। ਤੇ ਛੋਟੀ ਪੈਕਿੰਗ ਇਸ ਕਰਕੇ ਮੰਗਵਾਈ ਹੈ, ਨਾਲੇ ਖਰਾਬ ਨਹੀਂ ਹੁੰਦੀ ਕਿ ਨਹੀਂ ਸਮਰ?
ਚੱਲਾਂ ਮੈਂ ਥੱਲੇ।
ਕੀ ਕੀ ਇੱਧਰ ਆ। ਕੀ ਬਣਦਿਆ ਭਲਾ? ਗੈਸ ਕਰ ਹਾਂ।
ਕੀ ਬਣਦਾ ਭਲਾ, ਗੈਸ ਕਰ।
French fries.
ਨਹੀਂ ਨਹੀਂ, ਦੱਸ, ਗੈਸ ਕਰ। ਨਹੀਂ, ਉਹ ਨਹੀਂ ਬਣਦੇ।
ਉਹ ਬਣਦੇ।
ਨਹੀਂ ਬਣਦੇ, ਗੈਸ ਕਰ। ਕੁਛ ਹੋਰ ਆ। ਬਣ ਪਕੌੜੇ ਡਏ ਆ, ਕਿਹਦੇ ਬਣਦੇ ਹੋਣਗੇ?
ਮੈਂ ਕਿਤੇ ਨਾਲ ਪਾਉਂਗੇ ਤੇ?
ਕੜ੍ਹੀ ਵਾਲੇ।
ਕੜ੍ਹੀ ਵਾਲੇ ਪਕੌੜੇ?
ਪਾਲਕ ਵਾਲੇ ਨੂੰ ਕੜ੍ਹੀ
ਨਹੀਂ ਨਹੀਂ, ਮੈਂ ਕਿਹਾ, ਨਹੀਂ, ਮੈਂ ਗੈਸ ਕਰ, ਨਹੀਂ ਨਹੀਂ ਨਹੀਂ, ਗੈਸ ਕਰ, ਮੈਂ ਕਿਹਾ ਕਿਹੜੇ ਬਣਦੇ ਹੋਣਗੇ?
ਫਰੈਂਚ ਫਰਾਈ ਮੈਂ।
ਨਹੀਂ।
ਜਿਹੜੇ ਤੇਰੇ ਜ਼ਿਆਦਾ ਫੇਵਰਟ ਹੈ।
ਪਨੀਰ ਵਾਲੇ।
ਨਹੀਂ।
ਕਿੰਨੇ ਤਰ੍ਹਾਂ ਦੇ ਪਕੌੜੇ ਹੁੰਦੇ, ਦੱਸ, ਗਿਣ ਕੇ ਦੱਸ।
ਪਨੀਰ ਵਾਲੇ ਵਧੀਆ ਲੱਗਦੇ ਆ।
ਨਹੀਂ ਨਹੀਂ, ਕਿੰਨੇ ਤਰ੍ਹਾਂ ਦੇ ਹੁੰਦੇ, ਦੱਸ।
ਦੱਸ।
ਗੋਭੀ।
ਦੱਸਤਾ ਮੰਮੀ ਤੇਰੀ ਨੇ। ਗੋਭੀ। ਲਓ ਜੀ।
ਉਹ ਬਹੁਤ ਫਰੈਂਚ ਕੱਟੇ ਇਹ। ਇੱਧਰ ਆਪਣੇ ਹੋ ਗਏ ਆ ਗੋਭੀ ਵਾਲੇ ਪਕੌੜੇ ਤਿਆਰ। ਸਮਰ ਨੂੰ ਮੈਂ ਕਿਹਾ ਤੂੰ ਖਾ ਲਾ ਹੁਣ। ਇੱਧਰ ਮੈਂ ਕਰਤੇ ਇਹਨਾਂ ਦੇ ਸ਼ੂ ਸ਼ੂ ਇਹਦੇ ਵਿੱਚ ਪਾ ਕੇ।
ਇਹਨਾਂ ਦੀ ਕਢਾ ਤੀਆਂ ਚੀਕਾਂ।
ਇਹਨਾਂ ਨਹਾ ਲਿਆ।
ਤੇ ਹੁਣ ਸਮਰ ਇਹਨਾਂ ਦੀਆਂ ਕਢਾਊਗਾ ਚੀਕਾਂ।
ਸਮਰ ਦੇ ਰਿਐਕਸ਼ਨ ਵੇਖੋ ਕੀ ਆਂਦਾ ਇਹਨਾਂ ਨੂੰ ਖਾ ਕੇ।
ਕੀ ਸਵਾਦ ਹੈ ਜਾਂ ਨਹੀਂ?
ਕਿੱਦਾਂ?
ਪਰ ਟੇਸਟੀ ਹੋਣੇ ਆ ਪਕੌੜੇ ਤੇ ਸਵਾਦ ਹੀ ਆ। ਅਸੀਂ ਤੁਹਾਨੂੰ ਨਾ ਖਾ ਕੇ ਦੱਸਦੇ ਆਂ। ਇਹ ਹੈਗਾ ਪਕੌੜਾ ਗੋਭੀ ਵਾਲਾ ਤੇ ਕਾਕਾ ਮੇਰਾ ਖਾਣ ਡਿਆ ਵਾ। ਗਰਮ ਗਰਮ, ਪੂਰੇ ਗਰਮ ਗਰਮ ਆ। ਤੇ ਅਸੀਂ ਸੌਸ ਲਾ ਲਈ, ਸੌਸ ਵੈਸੇ ਮੈਂ ਘੱਟ ਹੀ ਖਾਨਾ। ਤੇ ਫਿਰ ਵੀ ਤੁਹਾਨੂੰ ਖਵਾ ਕੇ ਦੱਸਾਂਗੇ। ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ ਨਾ, ਬਾਕੀ ਤੇ ਸਾਡੀ ਯੂਟਿਊਬ ਫੈਮਿਲੀ ਆ, ਅਸੀਂ ਵਧੀਆ ਹੈ ਨਾ। ਤੇ ਬਾਕੀ ਜਿਹੜੇ ਕਈ ਤੇ ਅਸੀਂ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਬੜਾ ਘੱਟ ਹੀ ਜ਼ਿਆਦਾ ਪਾਉਂਦੇ ਆ, ਕਿਉਂਕਿ ਸਾਡੇ ਜਿਹੜੇ ਆ ਨਾ, ਤੁਹਾਨੂੰ ਮੈਂ ਸਹੀ ਸਹੀ ਦੱਸਾਂ।
ਪਾਣੀ ਟੱਪਣਾ ਇਹਨਾਂ ਤੋਂ ਮਗਰੋਂ। ਖਾ ਲਾ ਭਰਾ, ਖਾ ਲਾ, ਕਿੱਥੇ ਜਾਣਾ ਈ?
ਬਸ ਨਹੀਂ, ਮੈਨੂੰ ਬਸ।
ਮੈਂ ਆਪਣੀ ਯੂਟਿਊਬ ਫੈਮਿਲੀ ਨੂੰ ਕਹਿਣ ਡਿਆ ਵਾਂ, ਖਾਣ ਪੀਣ ਵਾਲਾ ਅਸੀਂ ਇਸ ਕਰਕੇ ਨਹੀਂ ਵਲੌਗ ਬਣਾਉਂਦੇ ਜ਼ਿਆਦਾ। ਇੰਜੋਏ ਕਰੋ, ਤੁਸੀਂ ਵੀ ਬਣਾਓ। ਜੇ ਤੁਸੀਂ ਇੱਥੇ ਹੁੰਦੇ ਤੇ ਤੁਹਾਨੂੰ
ਜ਼ਰੂਰ ਤੁਹਾਨੂੰ ਖਵਾਉਂਦੇ, ਨਾਲੇ ਪੁੱਛਦੇ ਤੁਹਾਨੂੰ ਕਿੱਦਾਂ ਦੇ ਲੱਗੇ।
ਹਾਂ, ਜੇ ਸਾਡੇ ਕੋਲ ਹੁੰਦੇ ਤੁਹਾਨੂੰ ਜ਼ਰੂਰ ਖਵਾਉਂਦੇ। ਸੋ ਇੰਜੋਏ ਕਰਦੇ ਆਂ, ਖਾ ਕੇ ਤੁਹਾਨੂੰ ਮਿਲਦੇ ਆਂ। ਸੋ ਬਣੇ ਰਹੋ ਵਲੌਗ ਦੇ ਨਾਲ ਤੇ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਦਿਓ।
ਮਤਲਬ ਪਕੌੜੇ ਤਾਂ ਬੜੇ ਸਵਾਦ ਸੀ, ਅਸੀਂ ਪਕੌੜੇ ਖਾ ਲਏ ਆ। ਤੇ ਵੇਸਣ ਪਿਆ ਵਾ। ਸਮਰ ਕਹਿੰਦਾ ਪਨੀਰ ਵਾਲੇ ਖਾਣੇ ਆ ਤੇ ਇਹਨੂੰ ਅਸੀਂ ਕਿਹਾ ਤੂੰ ਖੇਡ ਕੇ ਆ ਜਾ, ਫਿਰ ਤੈਨੂੰ ਪਨੀਰ ਵਾਲੇ ਕੱਢ ਦਾਂਗੇ। ਤੇ ਇਹਦੇ ਨਾਲ ਹੀ ਚਾਹ ਧਰਤੀ ਗੁਰਪ੍ਰੀਤ ਨੇ। ਕਿਉਂ ਗੁਰਪ੍ਰੀਤ, ਕਿੱਦਾਂ ਦੀ ਬਣਾਏਗੀ ਚਾਹ? ਘੈਂਟ?
चाय बहुत अच्छी बनेगी।
हाँ, तो
लौंग इलायची ਪਾ ਕੇ इसको मैं पत्ती डाल को बहुत ਰਿੰਨ੍ਹੇਗੀ।
ਇਹਨੂੰ ਬਹੁਤ, ਇਹ ਚਾਹ ਆ ਨਾ?
ਇਹਨੂੰ ਬਹੁਤ ਰਿੰਨ੍ਹਿਆ।
ਇਹਨੂੰ ਬਹੁਤ ਰਿੰਨ੍ਹ।
ਬਹੁਤ ਰਿੰਨੂੰਗੀ।
ਇਹ ਚਾਹ ਆ ਨਾ?
इसको बहुत ਰਿੰਨ੍ਹੇਗੀ।
ਹਾਂ।
फिर ही अच्छी लगती है।
ਸੋ ਮਿੱਤਰੋ, ਅਸੀਂ ਮਿਲਦੇ ਹਾਂ ਨਾਲ ਹੀ ਤੁਹਾਨੂੰ। ਸੱਚ, ਅੱਜ ਨਾ ਤੁਹਾਨੂੰ ਇੱਕ ਨਵੀਂ ਗੱਲ ਦੱਸਣੀ ਸੀ। ਸੋ ਨਵੀਂ ਗੱਲ ਇਹ ਆ ਕਿ ਆਪਾਂ ਸਾਰੇ ਇਦਾਂ ਹੀ ਕਰਦੇ ਹਾਂ, ਜਦੋਂ ਮੰਨ ਲਓ ਪਕੌੜੇ ਖਾਂਦੇ ਹਾਂ ਆਪਾਂ, ਕੋਈ ਵੀ ਚੀਜ਼ ਖਾਂਦੇ ਹਾਂ ਨਾ, ਜਦੋਂ ਮੰਨ ਲਓ ਪਕੌੜੇ ਕਿਤੇ ਘਰ ਕੱਢਣ ਡੈ ਪਏ ਹਨਾ, ਤੇ ਅਸੀਂ ਖਾਣ ਲੱਗ ਪਏ, ਜਿੱਦਾਂ ਹੁਣ ਗੋਪੀ ਕਹਿਣ ਡਈ ਕਿ ਹੋਰ ਕੱਢਾਂ ਮੈਂ, ਹੋਰ ਕੱਢਾਂ, ਤੇ ਮੈਂ ਕਿਹਾ ਕਿ ਨਹੀਂ।
ਗੋਪੀ ਦਾ ਢਿੱਡ ਨਹੀਂ ਨਾ ਭਰਿਆ, ਕਿਉਂਕਿ ਥੋੜ੍ਹੀ ਬਹੁਤੀ ਚੀਜ਼ ਨਾਲ ਫਾਇਦਾ ਨਹੀਂ ਨਾ।
ਨਹੀਂ, ਮੈਂ ਉਹੀ ਗੱਲ ਕਰਨ ਲੱਗਾ ਵਾਂ, ਤੇ ਮੇਰਾ ਵੀ ਓਨਾ ਨਹੀਂ ਭਰਿਆ, ਪਰ ਮੈਂ ਸੋਚਿਆ ਕਿ ਜਦੋਂ ਅਸੀਂ ਕਿਸੇ ਵੇਲੇ ਵੇਖੇ ਤਾਂ ਨਾ, ਉਹ ਅੱਜ ਹੀ ਸੋਚਿਆ, ਐਡੇ ਸਿਆਣੇ ਨਹੀਂ, ਅੱਜ ਹੀ ਸੋਚਿਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਗੱਲ ਕਿ ਕਿਸੇ ਵੇਲੇ ਜਦੋਂ ਆਪਾਂ ਜ਼ਿਆਦਾ ਖਾਣੇ, ਮੁੜ ਕੇ ਜਿਹੜਾ ਸਵਾਦ ਦੀ ਜਗ੍ਹਾ ਤੇ ਮੁੜ ਕੇ ਔਖੇ ਜਿਹੇ ਹੋਣ ਲੱਗ ਪੈਂਦੇ ਹਨਾ।
ਜਾਂਦਾ ਢਿੱਡ।
ਚਾਹ ਹੀ ਪੀਣੀ ਹੁੰਦੀ ਹੈ, ਮੁੜ ਕੇ ਜ਼ਿਆਦਾ ਹੀ ਔਖੇ ਦਿਮਾਗ ਨੂੰ ਉਬਾਲੇ ਜਿਹੇ ਚੜ੍ਹਨ ਲੱਗ ਪੈਂਦੇ ਆ।
ਪਕੌੜੇ ਖਾ ਕੇ ਕੋਈ ਪਾਣੀ ਨਾ ਮੇਰਾ ਭੈਣ ਭਰਾ ਪੀਵੇ, ਚਾਹ, ਕੋਲਡ ਡਰਿੰਕ ਪੀਵੇ, ਜਿਹਦੇ ਨਾਲ ਹਜ਼ਮ ਹੋ ਜਾਏ। ਕਿਉਂਕਿ ਜ਼ਿਆਦਾਤਰ ਕਈ ਬੱਚੇ ਭੱਜ ਗਏ ਤੇ ਸਾਡਾ ਸਮਰ ਤਾਂ ਭੱਜ ਕੇ ਬਸ ਪਾਣੀ ਪੀਂਦਾ, ਭਾਵੇਂ ਜਿੰਨਾ ਮਰਜ਼ੀ ਉਹਨੂੰ ਟੋਕੀਏ।
ਤੇ ਉਹ ਤਾਂ ਚਲੋ ਸਾਈਡ ਦੀ ਗੱਲ ਰਹੀ, ਉਹ ਤੁਹਾਡੀ ਵੱਖਰਾ ਐਕਸਪੀਰੀਅੰਸ ਹੈ ਤੁਹਾਡਾ, ਠੀਕ ਹੋਊਗਾ ਵੀ। ਬਾਕੀ ਇਹ ਗੱਲ ਹੈ ਕਿ ਜਦੋਂ ਜ਼ਿਆਦਾ ਹੀ ਹਨਾ ਆਪਾਂ ਕਰ ਲੈਂਦੇ ਹਾਂ, ਫਿਰ ਸਵਾਦ ਲੈਣ ਦੀ ਬਜਾਏ ਜ਼ਿਆਦਾ ਹੀ ਕੰਮ ਔਖਾ ਜਿਹਾ ਹੋ ਜਾਂਦਾ। ਬਾਕੀ
ਚੜ੍ਹ ਕੇ ਮੁੜ ਕੇ ਅਗਲੇ ਦਿਨ ਦਿਲ ਹੀ ਨਹੀਂ ਕਰਦਾ ਕਿ ਇਹਨਾਂ ਨੂੰ
ਬਾਕੀ ਸਾਨੂੰ ਇਦਾਂ ਲੱਗਦਾ, ਬਾਕੀ ਆਪੋ ਆਪਣਾ ਐਕਸਪੀਰੀਅੰਸ ਆ। ਜੇ ਬੰਦਾ ਮੰਨ ਲਾ ਕਿ ਜਿਹਨੇ ਕੰਮ ਕੁਮ ਕਰਨਾ, ਉਹਦੇ ਵਾਸਤੇ ਤਾਂ ਕੋਈ ਚੱਕਰ ਨਹੀਂ ਐਡਾ, ਉਹਦੇ ਵਾਸਤੇ ਠਾਂ ਵੀ ਮਿੰਟੋ ਮਿੰਟ ਹੋ ਜਾਣੇ ਆ। ਸੋ ਪੀਨੇ ਆ ਚਾਹ।
ਗਾਇਸ, ਆਹ ਸੀ ਅੱਜ ਦਾ ਸਾਡਾ ਵਲੌਗ, ਤੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜੇ ਅਗਲਾ ਵਲੌਗ ਛੇਤੀ ਤੋਂ ਛੇਤੀ ਚਾਹੁੰਦੇ ਹੋ ਤੇ ਇੱਥੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਅਗਲਾ ਵਲੌਗ ਛੇਤੀ ਆਊਗਾ।